ਕਆ ਗਿਆ ਹਰਿਆਣੇ ਦਾ ਇੱਕ ਵੀ ਪਿੰਡ ਕੋਈ ਹਿੰਦੀ ਸਪੀਕਿੰਗ ਏਰੀਆ ਜਿਹੜਾ ਸੀਗਾ ਚੰਡੀਗੜ੍ਹ ਦੀ ਰਾਜਧਾਨੀ ਬਣਨ ਵਿੱਚ ਉਹਨਾਂ ਦਾ ਅਕਵਾਇਰ ਨਹੀਂ ਹੋਇਆ ਪਰ ਉਹਨਾਂ ਨੂੰ ਕਹਿੰਦਾ ਜੀ ਕਿ ਤੁਹਾਡੀ ਵੀ ਸਾਂਝੀ ਰਾਜਧਾਨੀ ਵਿਧਾਨ ਸਭਾ ਵੀ ਉਹਨਾਂ ਨੂੰ ਸਾਂਝੀ ਦੇ ਦਿੱਤੀ 60 40 ਦਾ ਅਨੁਪਾਤ ਕਰਦਾ ਕਿ 60% ਆਫਸਰਸ ਪੰਜਾਬ ਸਰਕਾਰ ਦੇ ਹੋਇਆ ਕਰਕੇ ਕਿ ਯੂਟੀ ਐਡਮਿਨਿਸਟ੍ਰੇਸ਼ਨ ਵਿੱਚ 40% ਤਾਂ ਹਰਿਆਣੇ ਦੇ ਹੁੰਦੇ ਉਹਨੋਂ ਅਨੁਪਾਤ ਨੂੰ ਉਲਟਾ ਕਰ ਦਿੱਤਾ ਅੱਜ ਮੈਜੋਰਿਟੀ ਆਫਸਰਸ ਇਨਕਲੂਡਿੰਗ ਹੋਮ ਸੈਕਟੀ ਇਨਕਲੂਡਿੰਗ ਜਿਹੜਾ ਉਹਦੇ ਇੰਪੋਰਟੈਂਟ ਪੋਜੀਸ਼ਨਸ ਨੇ ਡੀਜੀਪੀ ਵਗੈਰਾ ਇਹ ਮੁਦਦ ਦਿੱਤਾ ਉਹ ਸਾਰੇ ਜਿਆਦਾ ਹਰਿਆਣੇ ਦੇ ਜਾਂ ਜਾਂ ਤੇ ਗੁਰੂ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਪਬਲਿਸਿਟੀ ਦੀ ਕਿਸੇ ਤਰ੍ਹਾਂ ਦੀ ਉਹਦੀ ਪਰਸਨੈਲਿਟੀ ਨੂੰ ਉਹਨਾਂ ਦੇ ਬਹੁਤ ਮਹਨੇ ਕੇਸ ਕੁਰਬਾਨੀ ਨੂੰ ਕਿਸੇ ਤਰ੍ਹਾਂ ਦੀ ਪ੍ਰਚਾਰਨ ਦੀ ਲੋੜ ਤਾਂ ਹੈ ਹੀ ਨਹੀਂਗੀ ਲੇਕਿਨ ਭਗਵੰਤ ਜੀ ਮਾਨ ਨੇ ਅਕੀਜੀਵਾਲ ਨੇ ਲੱਗ ਕੇ ਸਾਰੇ ਪੰਜਾਬ ਦੇ ਖੰਭਿਆਂ ਤੱਕ ਇੱਥੇ ਤੱਕ ਵੀ ਬਾਦਰ ਨਹੀਂ ਕੀਤਾ ਇੱਕ ਵੀਡੀਓ ਕਿਸੇ ਨੇ ਭੇਜੀ ਸਰਾਬ ਦੇ ਠਿੱਕੇ ਮੂਰੇ ਇੱਕ ਖੰਭਾ ਲੱਗਾ ਉੱਥੇ ਵੀ ਗੁਰੂ ਸਾਹਿਬ ਦੀ ਫੋਟੋ ਲਾ ਕੇ ਤੇ ਭਗਵਾਨ ਸਿੰਘ ਮਾਨ ਅੱਖਾ ਬੰਦ ਕਰਕੇ ਇਹ ਕੇਵਲ ਪ੍ਰਚਾਰਨ ਦੇ ਨਾਲ ਤੁਸੀਂ ਆਪਣੇ ਸਟੇਟ ਦੇ ਜਾਂ ਆਪਣੇ ਗੁਰੂ ਸਾਹਿਬ ਦੀ ਜਿਹੜੀ ਹੈ ਫਲਸਫੀ ਨੂੰ ਮੰਨਦੇ ਹੋ ਜੇ ਤੁਸੀਂ ਮੰਨਦੇ ਹੋ ਉਹ ਗੁਰੂ ਸਾਹਿਬ ਦੀ ਫਲਸਫੀ ਨੂੰ ਤੇ ਫਿਰ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਕੇ ਜੇਲਾਂ ਵਿੱਚ ਕਈ ਕਰੋੜ ਰੁਪਏ ਖਰਚ ਕਰਕੇ ਤੇ ਉੱਥੇ ਐਮਐਲਏ ਸਾਹਿਬ 5 ਸਟਾਰ ਪੈਂਟਾ ਵਿੱਚ ਉਹਨਾਂ ਦੀ ਫੈਮਲੀਜ਼ ਰਹਿੰਦੀ ਹੈ ਅੱਜ ਅੱਜ ਦੀ ਰਾਤ ਮੈਂ ਤਾਂ ਜਾਣਾਂ ਲੇਗਾ ਤੇ ਕੱਲ ਤੜਕੇ ਉੱਥੇ ਜਿਹੜਾ ਹੈ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਜੇ ਸ਼ਰਧਾਂਜਲੀ ਦੇਣੀ ਤੇ ਸਿਰ ਪੰਜਾਬ ਦੇ ਪੁਲਿਸ ਮੁਕਾਬਲਿਆਂ ਨੂੰ ਮਾਰ ਰਹੇ ਹੋ ਤੁਸੀਂ ਜੇ ਜ ਸਹੀ ਸ਼ਰਧਾਂਜਲੀ ਗੁਰੂ ਤੇਗ ਬਹਾਦਰ ਆਪਣੇ ਵਰਦੀਆਂ ਤੇ ਝੂਠੇ ਪਰਚੇ ਸਾਰੇ ਪੰਜਾਬ ਦੇ 13000 ਪਿੰਡਾਂ ਦੇ ਵਿੱਚ ਤੁਸੀਂ ਆਪਣੇ ਵਰਦੀਆਂ ਨੂੰ ਝੂਠੇ ਬਦਲਾਖੂਰੀ ਦੇ ਮਕਦਮੇ ਫਤਿਹ ਦੋਸਤੋ ਇੱਕ ਬੜਾ ਵੱਡਾ ਹਮਲਾ ਬੀਜਪੀ ਦੀ ਕੇਂਦਰ ਸਰਕਾਰ ਵੱਲੋਂ ਪੰਜਾਬ ਤੇ ਮੋੜ ਕੀਤਾ ਜਾ ਰਿਹਾ ਤੁਸੀਂ ਸਾਰੇ ਜਾਣਦੇ ਕਿ ਪੰਜਾਬ ਦਾ ਅਸਬਾਦ ਕਨਵੇ ਕਰ ਰਹੇ ਹਨ ਗਵਰਨਮੈਂਟ ਨੂੰ ਕਿ ਅਸੀਂ ਪੰਜਾਬ ਯੂਨੀਵਰਸਿਟੀ ਦੇ ਡਾਕਕੇ ਤੇ ਤੁਹਾਡੇ ਨਾਲ ਸਹਿਮਤ ਨਹੀਂ ਗਏ ਹਲੇ ਪੰਜਾਬ ਯੂਨੀਵਰਸਿਟੀ ਤੇ ਲੜਾਈ ਚੱਲ ਰਹੀ ਸੀ ਲੇਕਿਨ ਇੱਕ ਬਹੁਤ ਖਤਰਨਾਕ ਚਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਬਲਕਿ ਮੈਂ ਕਹੂੰਗਾ ਕਿ ਦਿੱਲੀ ਦਾ ਦਰਬਾਰ ਸਾਡੇ ਪੰਜਾਬ ਦੇ ਉੱਤੇ ਸਾਡੇ ਚੰਡੀਗੜ੍ਹ ਰਾਜਧਾਨੀ ਉੱਤੇ ਕਰਨ ਜਾ ਰਿਹਾ ਵਾ ਜਿਹੜੀ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਪਹਿਲੀ ਦਸੰਬਰ ਇਸੇ ਸਾਲ ਦਾ 2025 ਚ ਉਸ ਵਿੱਚ ਇੱਕ ਪ੍ਰੋਪੋਜ਼ਡ ਅਮੈਂਡਮੈਂਟ ਕਰਤੀ ਹੋਮ ਭਾਜਪੀ ਨੇ ਉਹਨੂੰ ਕਹਿੰਦੇ ਨੇ ਮੈਂ ਇਹ 131ਵੀਂ ਅਮੈਂਡਮੈਂਟ ਹੋਵੇਗੀ ਕਨਸਟੀਟਿਊਸ਼ਨ ਦੀ ਜਦੋਂ ਦੇਸ਼ ਆਜ਼ਾਦ ਹੋਇਆ ਲਗਾਤਾਰ ਜਦੋਂ ਸੰਵਿਧਾਨ ਨੂੰ ਤਰਵੀਮ ਕਰਨੀ ਆ ਜਾਂ ਉਹਦੇ ਚ ਕੋਈ ਬਦਲ ਲੈ ਕੇ ਆਉਣਾ ਤੇ ਉਹਦੇ ਲਈ ਫਿਰ ਉਹਨਾਂ ਨੂੰ 2/3 ਬਹੁਮਤ ਕਨਸਟੀਟਿਊਸ਼ਨਲ ਅਮੈਂਡਮੈਂਟ ਵਾਸਤੇ ਪਾਰਲੀਮੈਂਟ ਵਿੱਚ ਚਾਹੀਦਾ ਭਾਜਪੀ ਦੇ ਕੋਲ ਨਫਰੀ ਪੈਸਾ ਸੱਤਾ ਤਾਕਤ ED CBI ਸਭ ਕੁਝ ਹੈਗਾ ਵਾ। ਔਰ ਉਹਨਾਂ ਨੇ ਇਸ 131ਵੀਂ ਸੋਧ ਵਿੱਚ ਸਿੱਧਾ-ਸਿੱਧਾ ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਆ ਉਹਦਾ ਜਿਹੜਾ ਹੈ ਉਹਦੀ ਤਕਦੀਰ ਬਦਲਣ ਜਾ ਰਹੇ ਨੇ। ਉਹਦਾ ਭਵਿੱਖ ਬਦਲਣ ਜਾ ਰਹੇ ਨੇ। ਔਰ ਪੰਜਾਬ ਦੇ ਕੋਲੋਂ ਸ਼ਰਿਆਮ ਖੋਕੇ ਲੈ ਕੇ ਲੈ ਕੇ ਜਾਨ ਨੂੰ ਤਿਆਰ ਬੈਠੀ ਸਰਕਾਰ। ਇਸ ਵਕਤ ਕੀ ਆ ਕਿ ਪੰਜਾਬ ਦਾ ਜਿਹੜਾ ਗਵਰਨਰ ਆ ਉਹ ਚੰਡੀਗੜ੍ਹ ਦਾ ਐਡਮਿਨਿਸਟਰेटर ਵੀ ਆ ਮਤਲਬ ਕਿ ਸਰਕਾਰਾਂ ਨੇ ਮੰਨਿਆ ਕਿ ਇਹਦੇ ਤੇ ਪੰਜਾਬ ਦਾ ਅਧਿਕਾਰ ਹੈ ਕਿਉਂਕਿ ਪੰਜਾਬ ਨੇ ਰਾਜਧਾਨੀ ਬਣਾਈ ਸਰਦਾਰ ਪ੍ਰਤਾਪ ਸਿੰਘ ਗਹਿਰੋ ਨੇ 1952 ਸੈਤ ਇਸ ਖੂਬਸੂਰਤ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਔਰ ਅੱਜ ਇਹ ਦੁਨੀਆ ਦਾ ਸਭ ਤੋਂ ਚੰਦ ਸ਼ਹਿਰਾਂ ਚੋਂ ਜਿਹੜੀ ਪਲਾਨਡ ਸ਼ਹਿਰ ਹੈ ਸਾਰੇ ਨਾ ਸਿਰਫ ਭਾਰਤ ਚ ਬਲਕਿ ਸਾਰੀ ਦੁਨੀਆ ਦੇ ਵਿੱਚ ਤਾਂ ਹੁਣ ਭਾਜਪਾ ਦੀ ਸਰਕਾਰ ਚਾਹੁੰਦੀ ਕਿ ਕਿਸੇ ਤਰੀਕੇ ਨਾਲ ਯੂਨੀਵਰਸਿਟੀ ਦੀ ਲੜਾਈ ਚੱਲਦੇ-ਚੱਲਦੇ ਕਿਉਂ ਨਾ ਅਸੀਂ ਚੰਡੀਗੜੀ ਚੱਕ ਕੇ ਲਿਆ ਜੀ ਆਪਣੇ ਕੋਲ ਸੋ ਅੱਜ ਪੰਜਾਬ ਦਾ ਗਵਰਨਰ ਉਸ ਦਾ ਐਡਮਿਨਿਸਟਰेटर ਆ ਹੁਣ ਇਸ 131 ਮੀ ਸੋਧ ਵਿੱਚ ਉਹ ਜਿਵੇਂ ਦਿੱਲੀ ਚ ਲੈਫਟੇਨੈਂਟ ਗਵਰਨਰ ਲੱਗਿਆ ਐ ਐਲਜੀ ਲੱਗਿਆ ਜਾਂ ਗੋਆ ਦੇ ਵਿੱਚ ਲੱਗਿਆ ਜਾਂ ਪੌਂਡੀਚੇਰੀ ਚ ਲੱਗਿਆ ਇਸ ਤਰ੍ਹਾਂ ਨਾਲ ਆਪਣਾ ਡਾਇਰੈਕਟ ਲੈਫਟੇਨੈਂਟ ਗਵਰਨਰ ਜਿਹੜਾ ਵਾ ਉਹ ਨਾਮਿਨੇਟ ਕਰ ਦੇਣਗੇ ਉਹ ਲੈਫਟੇਨੈਂਟ ਗਵਰਨਰ ਜਿਹੜਾ ਵਾ ਉਹ ਆਪਣੇ ਹੁਕਮ ਜਿਹੜੇ ਰਾਸ਼ਟਰਪਤੀ ਤੋਂ ਸਿੱਧੇ ਲਿਆ ਕਰੇਗਾ ਇਹ ਉਹਦਾ ਸਾਦੇ ਸ਼ਬਦਾਂ ਵਿੱਚ ਨੋਟ ਕਰੋ ਇਹਦਾ ਮਤਲਬ ਕਿ ਪੰਜਾਬ ਚੰਡੀਗੜ੍ਹ ਜਿਹੜਾ ਵਾ ਉਹ ਮੁੜ ਕੇ ਪੰਜਾਬ ਦੇ ਹੱਥੋਂ ਕੰਪਲੀਟਲੀ ਖੁੱਸ ਜਾਏਗਾ ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਪਤਾ ਕਿ ਜਦੋਂ ਇਹ ਵੰਡਿਆ ਗਿਆ ਹਾਲਾਂਕਿ ਹਰਿਆਣੇ ਨੇ ਤਾਂ ਸਟੇਟ ਮੰਗੀ ਨਹੀਂ ਸੀ ਪੰਜਾਬ ਦੇ ਲੋਕਾਂ ਨੇ ਪੰਜਾਬੀ ਸੂਬੇ ਦੀ ਐਜੀਟੇਸ਼ਨ ਕੀਤੀ ਤੇ 1966 ਵਿੱਚ ਸਾਨੂੰ ਜਿਹੜਾ ਅੱਜ ਦੀ ਸ਼ਕਲ ਵਾਲਾ ਪੰਜਾਬ ਮਿਲਿਆ ਹਰਿਆਣੇ ਨੇ ਬਿਨਾਂ ਮੰਗੇ ਉਹਨਾਂ ਨੂੰ ਸਟੇਟ ਮਿਲ ਗਈ ਔਰ ਜਿਹੜੀ ਟੈਰਿਟਰੀ ਜਿਹੜਾ ਅਸੀਂ ਰਾਜਧਾਨੀ ਬਹੁਤ ਮਿਹਨਤ ਨਾਲ ਖਰੜ ਸਬ ਤਹਿਸੀਲ ਦੇ ਬਿਲਕੁਲ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਉਹਨਾਂ ਦਾ ਮਤਲਬ ਜ਼ਮੀਨ ਐਕਵਾਇਰ ਕਰਕੇ ਤੇ ਚੰਡੀਗੜ੍ਹ ਸਥਾਪਿਤ ਕੀਤਾ ਗਿਆ ਹਰਿਆਣੇ ਦਾ ਇੱਕ ਵੀ ਪਿੰਡ ਕੋਈ ਹਿੰਦੀ ਸਪੀਕਿੰਗ ਏਰੀਆ ਜਿਹੜਾ ਸੀਗਾ ਚੰਡੀਗੜ੍ਹ ਦੀ ਰਾਜਧਾਨੀ ਬਣਨ ਵਿੱਚ ਉਹਨਾਂ ਦਾ ਐਕਵਾਇਰ ਨਹੀਂ ਹੋਇਆ ਪਰ ਉਹਨਾਂ ਨੂੰ ਕਹਿ ਦਿੱਤਾ ਜੀ ਕਿ ਤੁਹਾਡੀ ਵੀ ਸਾਂਝੀ ਰਾਜਧਾਨੀ ਵਿਧਾਨ ਸਭਾ ਵੀ ਉਹਨਾਂ ਨੂੰ ਸਾਂਝੀ ਦਿੱਤੀ 60 40 ਦਾ ਅਨੁਪਾਤ ਕਰਤਾ ਕਿ 60% ਆਫਸਰਸ ਪੰਜਾਬ ਸਰਕਾਰ ਦੇ ਹੋਇਆ ਕਰਨਗੇ ਯੂਟੀ ਐਡਮਿਨਿਸਟ੍ਰੇਸ਼ਨ ਵਿੱਚ ਤੇ 40% ਹਰਿਆਣੇ ਦੇ ਹੋਣਗੇ ਹੁਣ ਉਹ ਅਨੁਪਾਤ ਵੀ ਉਲਟਾ ਕਰ ਦਿੱਤਾ ਅੱਜ ਮੈਜੋਰਿਟੀ ਆਫਸਰਸ ਇਨਕਲੂਡਿੰਗ ਹੋਮ ਸੈਕਰੀ ਇਨਕਲੂਡਿੰਗ ਜਿਹੜਾ ਉਹਨਾਂ ਦੇ ਇੰਪੋਰਟੈਂਟ ਪੋਜੀਸ਼ਨਸ ਨੇ ਡੀਜੀਪੀ ਵਗੈਰਾ ਇਹ ਉਹ ਦੂਜਾ ਤੀਜਾ ਉਹ ਸਾਰੇ ਜ਼ਿਆਦਾ ਹਰਿਆਣੇ ਦੇ ਆ ਜਾਂ ਸੈਂਟਰਲ ਕੇਡਰ ਦੇ ਆਫਸਰਸ ਲੱਗੇ ਨੇ ਸਾਡੇ ਅਫਸਰ 35-40% ਉਥੇ ਚੰਡੀਗੜ੍ਹ ਤੋਂ ਲੈ ਕੇ ਪਹਿਲੀ ਤਾਂ ਪਹਿਲਾਂ ਤਾਂ ਵਿਤਕਰਾ ਲਗਾਤਾਰ ਇਹੀ ਚੱਲਦਾ ਰਿਹਾ ਸਾਡੀਆਂ ਸਰਕਾਰਾਂ ਉਹਨੂੰ ਅੱਛੇ ਤਰੀਕੇ ਨਾਲ ਡਿਫੈਂਡ ਨਹੀਂ ਕੀਤੀਆਂ ਕਰ ਸਕੀਆਂ ਕੋਈ ਅਜਤੋਂ ਸਾਲ ਪਹਿਲਾਂ ਬੀਜੇਪੀ ਨੇ ਕਹਿ ਦਿੱਤਾ ਕਿ ਜੇ ਅਸੀਂ ਹਰਿਆਣੇ ਦੀ ਸਰਕਾਰ ਨੂੰ ਵੀ ਇੱਕ ਨਵੀਂ ਵਿਧਾਨ ਸਭਾ ਵਾਸਤੇ ਚੰਡੀਗੜ੍ਹ ਵਿੱਚ ਜਗ੍ਹਾ ਦੇਵਾਂਗੇ ਇਹ ਵੀ ਬੜਾ ਆਪਣੇ ਆਪ ਵਿੱਚ ਇੱਕ ਸਿੱਧਾ ਹਮਲਾ ਸੀ ਪੰਜਾਬ ਦੇ ਹਕੂਕ ਤੇ ਸਾਡੇ ਚੀਫ ਮਨਿਸਟਰ ਭਗਵੰਤ ਮਾਨ ਨੇ ਐਵੇਂ ਲਫਜ਼ੀ ਜੀ ਗੱਲਾਂ ਕਰਕੇ ਕਿ ਮੇਰੇ ਖਿਆਲ ਸ਼ਾਇਦ ਇਹਦੇ ਤੇ ਗਲਤ ਸਟੈਂਡ ਵੀ ਲੈ ਲਿਆ ਸੀਗਾ ਕਿ ਜੇ ਉਹਨਾਂ ਨੂੰ ਜਗ੍ਹਾ ਮਿਲ ਗਈ ਆ ਤੇ ਸਾਨੂੰ ਵੀ ਨਵੀਂ ਵਿਧਾਨ ਸਭਾ ਬਣਾਉਣ ਵਾਸਤੇ ਦਿੱਤਾ ਜਾਵੇ ਇਹ ਬਿਲਕੁਲ ਉਹਨਾਂ ਦਾ ਕਮਲਪੂਣਾ ਸੀਗਾ ਗਲਤ ਸਟੈਂਡ ਸੀ ਤਾਂ ਹੁਣ ਕੀ ਹੋਊਗਾ ਕਿ ਇਸ 131ਵੀਂ ਸੋਧ ਕਰਕੇ ਆਰਟੀਕਲ 240 ਆਫ ਦਿ ਕਨਸਟੀਟਿਊਸ਼ਨ ਉਸ ਆਰਟੀਕਲ ਦੇ ਅਧੀਨ ਡਾਇਰੈਕਟਲੀ ਜਿਵੇਂ ਬਾਕੀ ਯੂਪੀਜ਼ ਗਵਰਨ ਹੁੰਦੀਆਂ ਨੇ ਜਿਵੇਂ ਪਹਿਲਾ ਜ਼ਿਕਰ ਕੀਤਾ ਦਮਨ ਦਿਓ ਪੋਂਡੇਚੇਰੀ ਗੋਆ ਅਤੇ ਦਿੱਲੀ ਉਸ ਤਰਜ਼ ਤੇ ਪੰਜਾਬ ਨੂੰ ਜਿਹੜਾ ਹੈ ਉਹ ਹਾਈਜੈਕ ਕੀਤਾ ਜਾਵੇਗਾ ਮਤਲਬ ਕਿ ਚੰਡੀਗੜ੍ਹ ਸ਼ਹਿਰ ਜਿਹੜਾ ਸਾਡੇ ਕੋਲ ਪੱਕੇ ਤੌਰ ਤੇ ਉੱਥੇ ਜਿਹੜਾ ਹੈ ਉਹ ਖੁੱਸ ਜਾਵੇਗਾ ਇਸ ਲਈ ਮੈਂ ਉਮੀਦ ਕਰਦਾ ਵਾਂ ਤੇ ਚਲੋ ਕੱਲ ਤਾਂ ਅਸੀਂ ਸੈਸ਼ਨ ਕਰਨਾ ਵਾ ਗੁਰੂ ਤੇਗ ਬਹਾਦਰ ਸਾਹਿਬ ਦਾ 350ਵੇਂ ਵਰੇ ਗੰਡ ਮਨਾਉਣੀ ਆ ਹਾਲਾਂਕਿ ਤੁਸੀਂ ਸਾਰੇ ਪੰਜਾਬ ਟਰੈਵਲ ਕਰਦੇ ਹੋ ਦੇਖਦੇ ਹਾਂ ਤੇ ਗੁਰੂ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਪਬਲਿਸਿਟੀ ਦੀ ਕਿਸੇ ਤਰ੍ਹਾਂ ਦੀ ਉਹਨਾਂ ਦੀ ਪਰਸਨੈਲਿਟੀ ਨੂੰ ਉਹਨਾਂ ਦੇ ਬਹੁਤ ਮਹਾਨੇ ਕਸ਼ ਕੁਰਬਾਨੀ ਨੂੰ ਕਿਸੇ ਤਰ੍ਹਾਂ ਦੀ ਪ੍ਰਚਾਰਨ ਦੀ ਲੋੜ ਤਾਂ ਹੈ ਹੀ ਨਹੀਂਗੀ ਲੇਕਿਨ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਲੱਗ ਕੇ ਸਾਰੇ ਪੰਜਾਬ ਦੇ ਖੰਬਿਆਂ ਤੱਕ ਇੱਥੇ ਤੱਕ ਵੀ ਬੌਦਰ ਨਹੀਂ ਕੀਤਾ ਇੱਕ ਵੀਡੀਓ ਕਿਸੇ ਨੇ ਭੇਜੀ ਸ਼ਰਾਬ ਦੇ ਠੇਕੇ ਮੂਰੇ ਇੱਕ ਖੰਭਾ ਲੱਗਾ ਉੱਥੇ ਵੀ ਗੁਰੂ ਸਾਹਿਬ ਦੀ ਉੱਤੇ ਫੋਟੋ ਲਾ ਕੇ ਤੇ ਭਗਵੰਤ ਸਿੰਘ ਮਾਨ ਅੱਖਾ ਬੰਦ ਕਰਕੇ ਕਿ ਕੇਵਲ ਪ੍ਰਚਾਰਨ ਦੇ ਨਾਲ ਤੁਸੀਂ ਆਪਣੇ ਸਟੇਟ ਦੇ ਜਾਂ ਆਪਣੇ ਗੁਰੂ ਸਾਹਿਬ ਦੀ ਜਿਹੜੀ ਹੈ ਫਲਸਫੀ ਨੂੰ ਮੰਨਦੇ ਹੋ ਜੇ ਤੁਸੀਂ ਮੰਨਦੇ ਹੁੰਦੇ ਗੁਰੂ ਸਾਹਿਬ ਦੀ ਫਲਸਫੀ ਨੂੰ ਤੇ ਫਿਰ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਦੇ ਜੀਲਾਂ ਵਿੱਚ ਨਾ ਭੇਜਦੇ ਜੇ ਤੁਸੀਂ ਗੁਰੂ ਸਾਹਿਬ ਦੀ ਫਲਸਫੀ ਕਿਉਂਕਿ ਗੁਰੂ ਤੇਗ ਬਹਾਦਰ ਨੇ ਜ਼ੁਲਮ ਦੇ ਖਿਲਾਫ ਸ਼ਹਾਦਤ ਦੇ ਦਿੱਤੀ ਸੀ ਯਾਦ ਰਹੇ ਇਹ ਕੇਵਲ ਉਹਨਾਂ ਨੇ ਇੱਕ ਵਰਗ ਜਾਂ ਇੱਕ ਧਰਮ ਨੂੰ ਬਚਾਉਣ ਦੀ ਨਹੀਂ ਕੀਤੀ ਮੇਰੇ ਬੜੇ ਅੱਛੇ ਦੋਸਤ ਨੇ ਹਿਸਟੋਰੀਨ ਕਿਤਾਬਾਂ ਲਿਖਦੇ ਨੇ ਉਹਨਾਂ ਨੇ ਕਿਹਾ ਗੁਰੂ ਸਾਹਿਬ ਨੂੰ ਸਹੀ ਰਤਬਾ ਹੈ ਸ੍ਰਿਸ਼ਟੀ ਦੀ ਚਾਦਰ ਨਾ ਕਿ ਹਿੰਦ ਦੀ ਚਾਦਰ ਤਾਂ ਮੈਂ ਗੱਲ ਥੋੜੀ ਜਿਹੀ ਸ਼ਾਰਟ ਕਰ ਦਿੰਦਾ ਕਿ ਹੁਣ ਅਨੰਦਪੁਰ ਸਾਹਿਬ ਵਿੱਚ ਅੱਜ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਇਹ ਸੈਸ਼ਨ ਪੰਜਾਬ ਦੀ ਵਿਧਾਨ ਸਭਾ ਚ ਕੀਤਾ ਜਿਵੇਂ ਅਸੀਂ ਉਹਨਾਂ ਨੂੰ ਮਨੋਤਸ਼ਰਧਾ ਦੇਣੀ ਆ ਤਾਂ ਫਿਰ ਉੱਥੇ ਵੀ ਕੀਤਾ ਜਾ ਸਕਦਾ ਲੇਕਿਨ ਕਹਿੰਦੇ ਜੀ ਟੈਂਟ ਸਿਟੀਉ ਉਹ ਸਾਰੀ ਚੱਲੀ ਜਾ ਰਹੀ ਆ ਆਨੰਦਪੁਰ ਸਾਹਿਬ ਟੈਂਟ ਸਿਟੀ ਕਈ ਕਰੋੜ ਰੁਪਏ ਖਰਚ ਕਰਕੇ ਤੇ ਉਥੇ ਐਮ ਐਲ ਏ ਸਾਹਿਬ ਫਾਈਵ ਸਟਾਰ ਟੈਂਟਾਂ ਵਿੱਚ ਉਹਨਾਂ ਦੀ ਫੈਮਲੀਆਂ ਰਹਿਣਗੇ ਅੱਜ ਦੀ ਅੱਜ ਦੀ ਰਾਤ ਮੈਂ ਤਾਂ ਜਾਣਾ ਨਹੀਂਗਾ ਤੇ ਕੱਲ ਤੜਕੇ ਉਥੇ ਜਿਹੜਾ ਹੈ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਜੇ ਸ਼ਰਧਾਂਜਲੀ ਦੇਣੀ ਤੇ ਫਿਰ ਪੰਜਾਬ ਵਿੱਚ ਪੁਲਿਸ ਮੁਕਾਬਲਿਆਂ 'ਚ ਕੋ ਮਾਰ ਰਹੇ ਹੋ ਤੁਸੀਂ ਜੇ ਜੇ ਸਹੀ ਸ਼ਰਧਾਂਜਲੀ ਗੁਰੂ ਤੇਗ ਬਹਾਦਰ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਸਾਰੇ ਪੰਜਾਬ ਦੇ 13000 ਪਿੰਡਾਂ ਦੇ ਵਿੱਚ ਤੁਸੀਂ ਆਪਣੇ ਵਿਰੋਧੀਆਂ ਨੂੰ ਝੂਠੇ ਬਦਲਾਖੂਰੀ ਦੇ ਮੁਕਦਮਿਆਂ ਦੇ ਵਿੱਚ ਫਸਾ ਕੇ ਪਰ ਇਹਦਨੋਂ ਵੀ ਜਿਹੜਾ ਜਿਹੜਾ ਮੈਂ ਜ਼ਿਕਰ ਕੀਤਾ ਕਿ ਸਭ ਤੋਂ ਵਰਸਟ ਗੱਲ ਹੈ ਕਿ ਕਨਸਟੀਟਿਊਸ਼ਨ ਨੂੰ ਓਵਰਰਾਈਡ ਕਰਕੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਪੰਜਾਬ ਦੇ ਵਿੱਚ ਫੇਕ ਇਨਕਾਊਂਟਰ ਸ਼ਕਲ ਹੋਇਆ ਉਹ ਦੱਸਦਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਗੁਰੂ ਸਾਹਿਬ ਦੇ ਫਲਸਫੇ ਦੇ ਵਿੱਚ ਕੋਈ ਯਕੀਨ ਨਹੀਂਗਾ। ਤੋਂ ਚਾਹੀਦਾ ਸਾਨੂੰ ਇੱਕ ਕੰਸੈਸ਼ਨ ਹੈ। ਜਿਹੜਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਦੇ ਉੱਤੇ ਜਿਹੜਾ ਡਾਕਾ ਵੱਜ ਰਿਹਾ ਬੀਜੇਪੀ ਸਰਕਾਰ ਵੱਲੋਂ ਇਹਦੇ ਅਧਿਕਾਰ ਨੂੰ ਬਚਾਉਣ ਵਾਸਤੇ ਔਰ ਕੱਲਾ ਸੈਸ਼ਨ ਨਹੀਂ ਚਾਹੀਦਾ। ਕੱਲਾ ਮਤਾ ਨਹੀਂ ਚਾਹੀਦਾ। ਏ ਜੇ ਚੀਪ ਮਨਸਤਰ ਵਿੱਚ ਹਿੰਮਤ ਆ ਤੇ ਸਾਰੇ ਪਹਿਲਾਂ ਇਲੈਕਟਡ ਰਿਪ੍ਰੈਜ਼ੈਂਟੇਟਿਵ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਇਨਡੇਫਿਨਿਟ ਫਾਸਟ ਹੋਵੇ ਅਣ ਮਿੱਥੇ ਸਮੇਂ ਵਾਸਤੇ ਉੱਥੇ ਬਹਿ ਜਾਣ ਜਾ ਕੇ ਕਿ ਅਸੀਂ ਬੈਠੇ ਆ ਪੰਜਾਬ ਦੇ 3 ਕਰੋੜ ਲੋਕਾਂ ਦੇ ਨੁਮਾਇंदे ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਲੈ ਕੇ ਜਾਵੇ ਕਿ ਸਾਡਾ ਚੰ디ਗੜ੍ਹ ਆ ਇਹ ਸਾਡਾ ਅਧਿਕਾਰ ਆ ਇਹ ਸਾਡੀ ਰਾਜਧਾਨੀ ਇਹ ਸਾਡੇ ਕੋਲ ਰਹਿਣਾ ਚਾਹੀਦਾ ਔਰ ਜੇ ਬੀਜੇਪੀ ਸਰਕਾਰ ਫਿਰ ਵੀ ਨਾ ਮੰਨੇ ਤਾਂ ਦੈਨ ਇੱਕ ਬਹੁਤ ਵੱਡੀ ਐਜੀਟੇਸ਼ਨ ਸਸਟੇਨਡ ਲਗਾਤਾਰ ਜਿਵੇਂ ਬੱਚੇ ਚਲਾ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਆਪਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਇੰਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਇਦਾਂ ਦੀ ਇੱਕ ਲੌਂਗ ਡ੍ਰੌਨ ਬੈਟਲ ਇੱਕ ਲੌਂਗ ਡ੍ਰੌਨ ਇੱਕ ਮੋਰਚਾ ਕੇਂਦਰ ਸਰਕਾਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖੋਲਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਅਧਿਕਾਰਾਂ ਨੂੰ ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਨਾ ਹੋਵੇ ਕਿ ਅੱਜ ਐਲਜੀ ਲਾ ਕੇ ਔਰ ਇਸ ਚੰਡੀਗੜ੍ਹ ਨੂੰ ਸਾਡੇ ਤੋਂ ਖੋਹ ਲੈਣ ਤੇ ਫਿਰ ਹੌਲੀ-ਹੌਲੀ ਥੋੜੀ ਜਿਹੀ ਟੈਰਿਟਰੀ ਇਹਦੀ ਵਧਾ ਕੇ ਜਿਵੇਂ ਦਿੱਲੀ ਐਨਸੀਆਰ ਹੈ ਇਦੇ ਚ ਪੰਚਕੁਲਾ ਵੀ ਇਨਕਲੂਡ ਕਰ ਦੇਣ ਥੋੜੇ ਜੇ ਹਿਮਾਚਲ ਦੇ ਆ ਹਿੱਸੇ ਲੈ ਲੈਣ ਸੋਲਨ ਤੋਂ ਉਰੇ-ਉਰੇ ਚੱਕ ਕੇ ਤੇ ਥੋੜਾ ਹਰਿਆਣੇ ਦਾ ਹੋਰ ਲੈ ਕੇ ਤੇ ਕਹਿਣ ਚੰਗਾ ਜੀ ਚੰਡੀਗੜ੍ਹ ਅਸੀਂ ਇੱਕ ਨਵੀਂ ਸਟੇਟ ਬਣਾਤੀ ਆ ਔਰ ਚੰਡੀਗੜ੍ਹ ਦੀ ਵਿਧਾਨ ਸਭਾ ਹੋਵੇਗੀ ਜਿਵੇਂ ਦਿੱਲੀ ਵਿਧਾਨ ਸਭਾ ਇਲੈਕਸ਼ਨ ਹੁੰਦੇ ਫਿਰ ਤਾਂ ਚੰਡੀਗੜ੍ਹ ਸਾਡੇ ਤੋਂ ਪੱਕੇ ਤੌਰ ਤੇ ਚਲੇ ਗਿਆ ਔਰ ਕੱਲ ਨੂੰ ਇਹ ਵੀ ਪਤਾ ਕੋਈ ਨਹੀਂਗਾ ਕਿ ਅਗਲੀ ਨੈਕਸਟ ਮੂਵ ਕੀ ਕੀ ਪੰਜਾਬ ਨੂੰ ਇਸ ਸ਼ਕਲ ਚ ਰਹਿਣ ਦੇਣਗੇ ਕਿਉਂਕਿ ਸਾਡੇ ਸਾਹਮਣੇ ਉਦਾਹਰਨ ਹੈ ਕਿ ਜਿਹੜੀ ਸਟੇਟ ਅ ਇੰਡੀਪੈਂਡੈਂਸ ਵੇਲੇ ਜੰਮੂ ਕਸ਼ਮੀਰ ਦੀ ਕਨਸਟੀਟਿਊਸ਼ਨਲ ਗਾਰੰਟੀ ਸੀਗੀ ਉਸ ਵਕਤ ਦੇ ਲੀਡਰਾਂ ਨੇ ਉਹਨਾਂ ਨੂੰ ਸੌਂਹ ਖੜ ਕੇ ਕਿਹਾ ਸੀ ਸੰਵਿਧਾਨ ਦੀ ਕਿ ਅਸੀਂ ਤੁਹਾਨੂੰ ਆਰਟੀਕਲ 370 ਦੇ ਤਹਿਤ ਤੁਸੀਂ ਇੱਕ ਆਪਣਾ ਝੰਡਾ ਲਾ ਸਕੋਗੇ ਔਰ ਇੱਕ ਸਾਡੇ ਦੇਸ਼ ਦਾ ਝੰਡਾ ਲਾ ਕੇ ਤੁਹਾਨੂੰ ਆਜ਼ਾਦ ਰਾਜ ਦਾ ਇੱਕ ਬਹੁਤ ਵੱਡੇ ਅਧਿਕਾਰਾਂ ਦਾ ਅਸੀਂ ਰਾਜ ਦਿੱਤਾ ਲੇਕਿਨ ਉਹ ਭੰਤਾ 370 ਵਿਦਡਰੋ ਕੀਤੀਆ ਔਰ ਇਨਾਈ ਕੇਜਰੀਵਾਲ ਸਾਹਿਬ ਨੇ ਜਿਹੜੇ ਕਹਿੰਦੇ ਨੇ ਹੁਣ ਮਗਰਮੱਛ ਦੇ ਹੰਝੂ ਪਵਾਉਂਦੇ ਨੇ ਇਵਨ ਫॉर दैट ਮੈਟਰ ਅਕਾਲੀ ਦਲ ਬਾਦਲ ਇਹਨਾਂ ਨੇ ਆਰਟੀਕਲ 370 ਜਿਹੜਾ ਸਾਡਾ ਖੋਇਆ ਗਿਆ ਉਹਦੇ ਹੱਕ ਵਿੱਚ ਵੋਟਾਂ ਪਾ ਕੇ ਬੀਜੇਪੀ ਨੂੰ ਇਸ ਗੈਰ ਸੰਵਿਧਾਨਿਕ